amritsar ਦੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੋਂ ਸ਼ਰਧਾਲੂਆਂ ਦੀ ਬੱਸ ਮੱਥਾ ਟੇਕ ਕੇ ਵਾਪਸ ਆ ਰਹੀ ਸੀ ਤੇ ਸਵਾਰੀਆਂ ਸ਼ਰਧਾਲੂ ਬੱਸ ਦੇ ਉੱਪਰ ਬੈਠੇ ਸਨ ਛੱਤ ਉੱਪਰ, ਤੇ prtc ਦੇ ਲੈਂਟਰ ਨਾਲ ਟਕਰਾਉਣ ਕਾਰਨ ਤਿੰਨ ਸ਼ਰਧਾਲੂਆਂ ਦੀ ਮੌਕੇ ਤੇ ਮੌਤ ਹੋ ਗਈ, ਛੇ ਤੋਂ ਵੱਧ ਗੰਭੀਰ ਜ਼ਖ- ਜ਼ਖਮੀ ਹੋ ਗਏ ਦੱਸਿਆ ਜਾ ਰਿਹਾ ਹੈ। ਮੌਕੇ ਤੋਂ ਬੱਸ ਚਾਲਕ ਫਰਾਰ ਹੋ ਗਿਆ। ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਕਾਨੂੰਨੀ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਕੀ ਇਹ ਸਾਰਾ ਮਾਮਲਾ ਆ ਤੁਹਾਨੂੰ ਸੁਣਾਉਂਦੇ ਹਾਂ, ਸ਼ਰਧਾਲੂ ਕੀ ਕਹਿ ਰਹੇ ਨੇ, ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ।
ਯਾਰ ਸਾਨੂੰ ਤਾਂ ਪਤਾ ਸੀ ਅੰਦਰ ਸੀਗੀ, ਮੁੰਡੇ ਸੀ ਉੱਤੇ ਬੈਠੇ ਬਾਕੀ ਨਾ ਸਾਨੂੰ ਪਤਾ ਵੀ
ਕੀ ਹੋਇਆ? ਕਿਸੇ ਚੀਜ਼ ਨਾਲ ਵੱਜੀ ਹੈ ਗੱਡੀ? ਕੀ ਹੋਇਆ ਕੀ ਹੈ?
ਉਹ ਕਰਦੇ ਰੇਲ ਦਾ ਤਾਂ ਤਾਂ ਨਹੀਂ ਫਾਟਕ ਉੱਤੇ ਉਹਦੇ ਨਾਲ ਵੱਜੀ।
ਡਰਾਈਵਰ ਦੀ ਸਪੀਡ 'ਚ ਹੀ ਗੱਡੀ?
ਨਹੀਂ, ਗੱਡੀ ਤਾਂ ਹੌਲੀ ਸੀਗੀ।
ਤੇ ਲੋਕ ਉੱਤੇ ਬੈਠੇ ਹੋਏ ਸੀ?
ਉੱਤੇ ਵੀ ਖੜੇ ਨੇ ਮੁੰਡੇ ਉਹ। ਹਾਂ, ਧੱਕੇ ਨਾਲ ਬੈਠੇ ਆਪਦੀ ਮਰਜ਼ੀ ਨਾਲ।
ਮੈਂ ਜੀ ਆਪਣੀ ਕਾਰ ਦੇ ਵਿੱਚ ਆ ਰਿਹਾ ਸੀ ਅਲਫਾ ਵਨ ਦੇ ਅਗਲੇ ਬੰਨਿਓ ਤੇ ਬੜੇ ਆਰਾਮ ਨਾਲ ਮੈਂ ਚਲਾ ਰਿਹਾ ਸੀ। ਇਹ ਇੱਕ ਬੱਸ ਅੰਦਰੋਂ ਆ ਰਹੀ ਸੀ ਤੇ ਅੰਦਰੋਂ ਬੱਸ ਮਗੀ ਨਿਕਲ ਰਹੀ ਸੀ ਤੇ ਉੱਪਰ ਬੰਦੇ ਸਵਾਰੀ ਬੈਠੀ ਸੀ। ਇੱਕ ਲੈਂਟਰ ਹੈਗਾ ਜਿਹੜਾ ਬੱਸ ਸਟਾਪ ਦੇ ਉੱਤੇ ਵੱਜਾ ਹੈਗਾ,
prtc ਦਾ।
prtc ਦਾ ਵੀ ਕਹਿ ਸਕਦੇ ਹੋ, ਜਿਹਦਾ ਵੀ ਆ। ਉਹ ਲੈਂਟਰ ਤੋਂ ਇੱਕਦਮ ਜਦੋਂ ਬੱਸ ਨਿਕਲੀ, ਉੱਤੇ ਲੜਕੇ ਬੈਠੇ ਸੀ ਚਾ- ਪੰਜ ਛੇ। ਮੈਂ ਮੇਰੇ ਮੈਂ ਦੇਖਿਆ ਜਦੋਂ ਦਸ ਬਾਰਾਂ ਜਣੇ ਸੀ, ਜਿਹੜੇ ਚਾਰ ਬੰਦਿਆਂ ਨੂੰ ਪੂਰੀ ਜ਼ੋਰ ਨਾਲ ਬੱਸ ਵੱਜੀ ਆ। ਉਹ ਮੌਕੇ ਤੇ ਤਿੰਨ ਦੀ ਡੈਥ ਹੋ ਗਈ ਆ, ਇੱਕ ਦਾ ਬਚਾਅ ਹੋ ਗਿਆ। ਗਲਤੀ ਵੇਖੋ ਜੀ ਕਿਸੇ ਦੀ ਵੀ ਕਹਿ ਲਓ, ਹੁਣ ਬੱਸ ਦੀ ਕਹਿ ਲਓ ਜਾਂ ਬ- ਬੰਦਿਆਂ ਦੀ ਕਹਿ ਲਓ, ਕਿਸੇ ਦੀ ਕਿਸੇ ਗਲਤੀ ਨਾ। ਆਪਣਾ ਕੋਈ ਬੱਸ ਦਾ ਰੋਲ ਹੈ, ਆਪਣਾ ਤੇ ਰੋ- ਰਾਜ ਰਾਹਗੀਰ ਸੀ।
ਪਰ ਸਰਕਾਰ ਵੱਲੋਂ ਸਰ ਪੀਆਰ
ਇਹਨੂੰ ਇਹਨੂੰ ਮੈਂ ਆਪਣੇ ਵੱਲੋਂ ਆ ਕੇ ਮੈਂ ਕਾਰ ਰੋਕੀ ਕਿ ਉੱਤੇ ਤੇਰਾ ਹਾਦਸਾ ਹੋ ਗਿਆ ਵਾ, ਅੱਗੇ ਲਾ ਕੇ ਮੈਂ ਤੇ ਕਾਰ ਲਾਈ ਆ ਕਿ ਤੇਰਾ ਹਾਦਸਾ ਆਇਆ, ਰੋਕ ਇਹਨੂੰ।
ਬੱਸ ਵਾਲੇ ਨੂੰ ਪਤਾ ਨਹੀਂ ਲੱਗਾ?
ਨਾ, ਕੁਝ ਨਹੀਂ ਪਤਾ ਲੱਗਾ ਜੀ।
ਪਰ ਸਰ
ਮੈਂ ਇਹਦੀ ਅੱਗੇ ਆ ਕੇ ਬੱਸ ਦੇ ਅੱਗੇ ਕਾਰ ਰੋਕੀ ਕਿ ਇਹਨੂੰ ਰੋਕ, ਉੱਤੇ ਤੇਰੇ ਹਾਦਸਾ ਹੋ ਗਿਆ ਫੋਕਲ ਪੁਆਇੰਟ ਦੇ ਬਾਹਰ।
ਠੀਕ। ਵੱਜੀ ਅਲਫਾ ਵਨ ਦੇ ਬਿਲਕੁਲ ਸਾਹਮਣੇ ਵਾਲੀ ਕੰਧ।
ਅਲਫਾ ਵਨ ਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਜੀ ਪੀਟੀ ਹੈ।
ਅੱਛਾ, ਵੱਜੀ ਉੱਥੇ।
ਪੁਲਿਸ ਵੀ ਆਈ ਹੈ ਜੀ, ਸਾਰਾ ਕੁਝ ਹੈ ਵਧੀਆ।
ਤੇ ਸਰ, ਜਿਹੜੇ ਗੱਡੀ ਵਾਲਾ ਬੰਦਾ ਸੀ, ਉਹ ਡਰਾਈਵਰ, ਉਹ
ਉਹਦਾ ਨਹੀਂ ਪਤਾ ਜੀ, ਕੁਝ ਨਹੀਂ ਪਤਾ। ਇੱਕ ਰਾਹ ਗਿਰੇ ਇੱਕ ਮੈਂ ਆਪਣੀ ਕਾਰ ਤੇ ਜਾ ਰਿਹਾ ਸੀ ਅਲਫਾ ਵਨ ਦੇ ਸਾਹਮਣੇ ਰੋਡ ਤੇ, ਇਹ ਅੰਦਰ ਸੀ ਬੱਸ।
ਸਮਝਦੇ ਕਿ ਜੇ ਤੁਸੀਂ ਨਾ ਦੱਸੇ ਤੇ ਹੋਏ ਤੱਕ ਬੱਸ ਕਿੱਥੋਂ ਦੀ ਕਿੱਥੋਂ ਨਿਕਲ ਗਈ।
ਪਤਾ ਨਹੀਂ ਜੀ ਉਹਦੀ ਸਮਝ ਸੀ, ਉਹਦਾ ਡਰਾਈਵਰ ਦਾ ਕੀ ਸੀ, ਪਰ ਉੱਪਰ ਵੀ ਬੈਠਿਆਂ ਨੇ ਬੜਾ ਰੋਲਾ ਪਾਇਆ। ਉੱਪਰ ਦਸ ਬਾਰਾਂ ਜਣੇ ਬੈਠੇ ਸੀ, ਕੋਈ ਚਾਰ ਜਣੇ ਨਹੀਂ। ਚਾਰ ਜਣਿਆਂ ਨਾਲ ਹਾਦਸਾ ਹੋਇਆ, ਤਿੰਨ ਦੀ ਡੈਥ ਹੋ ਗਈ ਮੌਕੇ ਤੇ, ਇੱਕ ਦਾ ਬਚਾਅ ਹੋਇਆ, ਸੁਣਨ ਚ ਜੋ ਆ ਰਿਹਾ।
ਇਹ ਬੱਸ ਮੁਕਤਸਰੋਂ ਆਈ ਹੈ।
ਹਾਂਜੀ।
ਸੇਵਾ ਦੇ ਬਾਬਾ ਬੁੱਢਾ ਸਾਹਿਬ ਕਿ ਦਰਬਾਰ ਸਾਹਿਬ।
ਠੀਕ ਹੈ। ਠੀਕ ਹੈ।
ਇਹ ਉਹ ਬਣੇ ਨੇ ਮੈਟਰੋ ਵਾਲਾ ਬਣਿਆ ਨੇ ਅੰਦਰ, ਉਹਦੀ ਬੱਸ ਕੱਢੀ ਤੇ ਉੱਤੇ ਬੈਠੇ ਸੀ ਉਹ, ਤੇ ਉਹਦੇ ਨਾਲ ਲੈਂਟਰ ਨਾਲ ਵੱਜੇ ਚਾਰ ਜਣੇ, ਤਿੰਨ ਦੀ ਡੈਥ ਹੋ ਗਈ।
ਹਾਂਜੀ ਹਾਂਜੀ।
ਸਰ, ਇਹ ਬੱਸ ਤੇ ਤੇ ਅਲਾਊਡ ਹੈਗਾ ਵੈਸੇ ਸੋਚਣਾ?
ਨਹੀਂ, ਲਾਊਡ ਤੇ ਹੈਗਾ, ਬਾਕੀ ਡਰਾਈਵਰ ਨੇ ਕਿਹਾ ਸੀ, ਡਰਾਈਵਰ ਨੇ ਕਿਹਾ ਸੀ ਥੱਲੇ ਆ ਜਾਓ, ਨਹੀਂ ਆਏ ਥੱਲੇ।
ਹਾਂ।
ਡਰਾਈਵਰ ਨੇ ਬਹੁਤ ਮਨਾ ਕੀਤਾ।
ਕਿਹਦੀ ਸਰ, ਕਿਹਦੀ ਗਲਤੀ ਸਮਝਦੇ ਹੋ ਜੀ ਇਹ?
ਗਲਤੀ ਤੇ ਚਲੋ ਗਲਤੀ ਤੇ ਮੁੰਡਿਆਂ ਦੀ ਗਲਤੀ ਆ, ਉਹ ਜਿਹੜੇ ਥੱਲੇ ਆਏ ਨਹੀਂ, ਉੱਪਰ ਬੈਠੇ ਆ। ਉਹਨਾਂ ਬਾਰ ਬਾਰ ਕਿਹਾ ਥੱਲੇ ਆ ਜਾਓ, ਨਹੀਂ ਆਏ। ਹਾਂਜੀ ਹਾਂਜੀ, ਮਨਾ ਕੀਤਾ ਇਹਨੇ ਪਰ ਨਹੀਂ ਥੱਲੇ ਆਏ ਉਹ। ਉਹ ਵੀ ਉਹਨਾਂ ਦੇ ਪਿੰਡ ਦੇ ਹੀ ਆ, ਪਿੰਡ ਦੀ ਬੱਸ ਆ ਨਾ, ਮੁੰਡੇ ਪਿੰਡ ਦੇ ਸੀ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਸਰ ਆ ਰਹੇ ਸੀ?
ਇਹ ਇਧਰੋਂ ਬਾਬਾ ਬੁੱਢਾ ਸਾਹਿਬੋਂ, ਹਾਂ, ਮੁਕਤਸਰ ਚੱਲੀ ਹੋਣਾ ਸੇਵਾ ਦੇ।
ਮੁਕਤਸਰ ਜਾ ਰਹੇ ਸੀ?
ਹਾਂਜੀ, ਮੁਕਤਸਰ ਜਾ ਰਹੇ।
ਠੀਕ, ਸਾਰੇ ਸ਼ਰਧਾਲੂ ਵਿੱਚ ਬੈਠੇ?
ਹਾਂਜੀ, ਸਾਰੇ ਬੈਠੇ।
ਕਿੰਨੇ ਕੁ ਟੋਟਲ ਕਿੰਨੀਆਂ ਕੁ ਸਵਾਰੀਆਂ ਆਈਆਂ ਸੀ ਸਾਰੀਆਂ ਕੁੱਲ ਮਿਲਾ ਕੇ?
ਚਾਲੀ ਪੰਤਾਲੀ ਲੱਗ ਪਏ ਹੋਣੇ ਆ।
ਕੀ ਸਮਝਦੇ ਬੈਠੇ?
ਨਹੀਂ, ਸੀਟਾਂ ਨਹੀਂ ਥੱਲੇ, ਸੀਟਾਂ ਥੱਲੇ ਉੱਪਰ ਬੈਠੇ ਵੀ ਗੱਦੇ ਵਿਛਾ ਕੇ ਵੀ ਅਸੀਂ ਆਰਾਮ ਕਰ ਲਾਂਗੇ, ਉੱਪਰ ਚੱਲ ਜਾਂਗੇ ਆਰਾਮ ਕਰਕੇ, ਇਹ ਕਰਕੇ ਬੈਠੇ।
ਇਹ ਜੀ ਅਸੀਂ ਤਾਂ ਵਿੱਚ ਸੀਗੇ, ਸਾਨੂੰ ਇਹ ਨਹੀਂ ਪਤਾ ਵੀ, ਸਾਨੂੰ ਤਾਂ ਇੱਥੇ ਆ ਕੇ ਮਾੜਾ ਜਿਹਾ ਪਤਾ ਲੱਗਿਆ ਬਸ।
ਕਿਹੜੀ ਜਗ੍ਹਾ? ਠੀਕ ਹੈ। ਪਰ ਉਹ ਕਹਿੰਦੇ ਵੀ ਕਈ ਮੁੰਡੇ ਨੌਜਵਾਨ ਜਿਹੜੇ ਉਹ ਮਰ ਗਏ ਆ।
ਤਿੰਨ ਤਿੰਨ ਜਣੇ।
ਦੱਸਦੇ ਆ ਜੀ।
ਸਰ, bus ਵਾਲਾ ਤੇਜ਼
ਤੇ ਉਹ bus ਦੀ ਛੱਤ ਦੇ ਉੱਤੇ ਬੈਠੇ ਸੀ?
ਉਹ ਛੱਤ ਦੇ ਉੱਤੇ ਬੈਠੇ ਸੀ।
ਪਰ ਡਰਾਈਵਰ ਦੇ ਵੱਲੋਂ ਜਾਂ bus ਦੇ ਕੰਡਕਟਰ ਦੇ ਵੱਲੋਂ ਮਨਾ ਨਹੀਂ ਕੀਤਾ ਗਿਆ bus ਦੇ ਛੱਤ ਦੇ ਉੱਤੇ ਸਵਾਰੀਆਂ ਨਹੀਂ ਪਾਉਣੀਆਂ ਚਾਹੀਦੀਆਂ?
ਮਨਾ ਤਾਂ ਕੀਤਾ ਸੀਗਾ ਜੀ, ਉਹ ਨਹੀਂ ਆਖੇ ਲੱਗੇ, ਮਨਾ ਕੀਤਾ ਸੀ ਉਹਨਾਂ ਨੇ।
ਅੱਛਾ।
ਹਾਂਜੀ, ਉਹ ਰੁਕੇ ਨਹੀਂ।
ਸਰ, ਪਹਿਲੇ ਮੈਂ ਬੱਸ ਦੇ ਵਿੱਚ ਅੰਦਰ ਲੈ ਕੇ ਜਾਣਾ
ਗੱਡੀ ਵੱਜੀ ਕਾਦੇ ਦੇ ਵਿੱਚ, ਕਾਦੇ ਦੇ ਵਿੱਚ
ਹਾਂ,
ਮਨਜ਼ੂਰ
ਵੱਜੀ, ਕਾਦੇ ਦੇ ਵਿੱਚ, ਕਾਦੇ ਵਿੱਚ ਵੱਜੀ ਗੱਡੀ?
ਹਾਂਜੀ ਹਾਂਜੀ, ਬਸ ਹਾਂਜੀ। ਵੀ ਵੱਜੀ ਨਹੀਂ ਕਾਹੇ ਦੇ ਵਿੱਚ।
ਹਾਂਜੀ।
ਉੱਤੋਂ ਪਤਾ ਨਹੀਂ ਉੱਥੋਂ ਜਿੱਥੋਂ ਪੁਲ ਤੋਂ ਟੱਪੀ ਹੈ, ਉੱਥੋਂ ਕਾਹੇ ਨਾਲ ਪਤਾ ਨਹੀਂ ਕਾਹੇ ਨਾਲ ਲੱਗਿਆ ਹੁਣ, ਐਸਾ ਕਹੀ ਨਹੀਂ ਸਕਦੇ।
ਤਾਂ ਉਹ ਲੈਂਟਰ ਦੇ ਨਾਲ ਲੱਗੀ?
ਉਹ ਇੱਥੇ ਪਤਾ ਕਿ ਇੱਥੋਂ ਲੱਗਿਆ ਜੀ ਸਾਨੂੰ।
ਠੀਕ ਹੈ।
ਹੁਣ ਡਰ- ਜਿਹੜਾ bus ਦਾ ਡਰਾਈਵਰ ਸੀ ਉਹ ਕਿੱਥੇ?
ਉਹਨਾਂ ਉਹਨਾਂ ਨੇ ਨਾ ਜਦੋਂ ਉਹਨਾਂ ਨੇ ਮੁੰਡਿਆਂ ਨੇ ਰੌਲਾ ਪਾਇਆ, ਖੜਕਾ ਕੀਤਾ ਉੱਤੇ,
ਡਰਾਈਵਰ ਕਿੱਥੇ ਗਾ bus ਦਾ?
bus ਦਾ ਡਰਾਈਵਰ ਮੇਰੇ ਖਿਆਲ ਨਾਲ ਹੀ ਗਿਆ ਜੀ ਮੁੰਡਿਆਂ ਦੇ।
ਇੱਕ ਤਾਂ ਮੁਕਤਸਰ ਤੋਂ bus ਆਈ ਹੈ ਟੂਰਿਸਟ ਉਹਨਾਂ ਦੇ ਬਾਬਾ ਬੁੱਢੇ ਸਾਹਿਬ ਦੇ ਮੇਲੇ ਤੇ। ਉਹ ਉਹਦੇ ਛੱਤ ਤੇ ਬੈਠੇ ਸੀ ਤਿੰਨ ਚਾਰ ਬੰਦੇ, ਉਹ ਇੰਜਰਡ ਹੋਏ ਬੰਦੇ ਦੇ, ਉਹ ਪਲਸ ਹਸਪੀਟਲ ਦਾਖਲ ਨੇ।
ਤੇ ਕਿਹੜੀ ਛੱਤ ਦੇ ਨਾਲ ਵੱਜੀ bus?
prtc ਪ੍ਰੋਜੈਕਟ ਦੀ ਗੱਡੀ ਹੈ ਜੀ।
ਪਰ ਸਰ, ਪੁਲਿਸ ਦੇ ਵੱਲੋਂ ਬੀਆਰਟੀਸੀ ਦੇ ਵਿੱਚ ਵੈਸੇ ਵੀ ਅਲਾਉ ਨਹੀਂ ਹੈਗੇ ਵਹੀਕਲ, ਫਿਰ ਵੀ ਗੱਡੀਆਂ ਚੱਲਦੀਆਂ ਨੇ।
ਨਹੀਂ, prtc ਦੇ ਵਿੱਚੋਂ ਨਹੀਂ ਜਾਂਦਾ ਸੀ, ਬਾਹਰੋਂ ਹੀ ਜਾਂਦਾ ਸੀ। ਉਹ ਉੱਪਰ ਬੰਦੇ ਬੈਠੇ ਸੀ ਛੱਤ ਤੇ।
ਸਰ, ਕਿਹਦੀ ਗਲਤੀ ਹੈ, ਡਰਾਈਵਰ ਦੀ ਜਾਂ?
ਹਲੇ ਵੈਰੀਫਾਈ ਕਰਾਂਗੇ ਜੀ।
ਸਰ, ਕਿੰਨੇ ਲੋਕਾਂ ਦੀ ਜਾਨ ਗਈ ਹੈ?
ਸਰ, ਕਿੰਨੇ ਬੰਦੇ?
ਹਲੇ ਤੇ ਤੇ ਚਾਰ ਬੰਦੇ ਇੰਜਰਡ ਹੋਏ, ਉੱਥੇ ਹਸਪੀਟਲ ਗਏ, ਉਹ ਪਤਾ ਕਰਦੇ ਆ ਹਸਪੀਟਲ ਤੋਂ, ਪੁਲਿਸ ਹਸਪੀਟਲ ਤੋਂ।
ਸਰ, ਡਰਾਈਵਰ ਕਿੱਥੇ ਹੈਗਾ ਪੁਲਿਸ ਦੀ?
ਨਾਲ ਹੀ ਉਹ- ਉਹਨਾਂ ਦੇ ਨਾਲ ਹੀ ਹੈ ਜੀ ਡਰਾਈਵਰ, ਉਹਨਾਂ ਦਾ ਵਾਕਫਕਾਰ ਹੈ।
ਪੁਲਿਸ ਦੇ ਕਾਬੂ 'ਚ ਹੈਗਾ?
ਇਹ ਟੂਰ ਆਮ ਸਵਾਰੀਆਂ ਵਾਲੀ bus ਨਹੀਂ ਹੈਗੀ, ਇਹ bus ਹੈਗੀ ਆ, ਉਹ ਕਰਕੇ ਲਿਆਏ ਨੇ ਉਹਨਾਂ ਦੇ ਪਿੰਡਾਂ ਦਾ ਹੀ ਡਰਾਈਵਰ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ?
ਮੌਕੇ ਦੇ ਮੁਤਾਬਕ ਜਿਸ ਤਰ੍ਹਾਂ ਬਿਆਨ ਹੋਣਗੇ, ਉਹਦੇ ਅਕੋਰਡਿੰਗ ਕਾਰਵਾਈ ਕਰ ਦਾਂਗੇ।